ਹਾਂ ਤਾਂ ਲੱਗਿਆ ਜੀ ਮੈਂ ਕਹਿੰਦਾ ਲੇਖਾਂ ਅਨੁਸਾਰ ਇਹ ਕਹਿਣਾ ਚਾਹਣਾ ਜਿਵੇਂ ਜਦੋਂ ਅਸੀਂ ਮਦਦ ਕਰਨਾ ਚਾਹੀਦਾ ਹੈ ਆਪਣੇ ਸੈਟਰ ਨਹੀਂ ਸਹੀ ਹੈ ਜਿਹਨਾਂ ਨਾਲ ਕੇ ਗਰੀਬ ਦੇ ਹੋ ਕੰਮ ਤੇ ਜ਼ਿਆਦਾ ਚੰਗਲ ਲੱਗਦਾ ਲੱਗਿਆ ਲੱਗਦਾ ਜੀ ਸਾਨੂੰ ਅੱਜ ਦਾ ਅੱਜ ਦੀ ਦਾ ਨਹੀਂ ਚਾਹੀਦਾ ਉਹ ਹੱਤਾ ਨਹੀਂ ਪਿਆਗਾ ਮੇਰਾ ਅੱਜ ਅੱਜ ਹੀ ਕਰਨਾ ਚਾਹੀਦਾ ਮਾੜਾ ਇਧਰ ਆਓ ਇਧਰ ਆਓ ਮੈਂ ਦੱਪੀ ਆਇਓ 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 ਦੋ ਆਪਣਾ ਦੋ ਲਾਓ ਲਾਓ ਚੋਣ ਕੈਂਪ ਜਿਹੜਾ ਵਾ ਮੇਰੇ ਹਲਕੀ ਉਂਦੀ ਜਿਹੜੇ ਦਾਨੀ ਲੋਕ ਆ ਉਹਨਾਂ ਦੇ ਸਾਥ ਦੇ ਨਾਲ ਤੇ ਮੇਰੀ ਟੀਮ ਜਿਹੜੀ ਆ ਹਮੇਸ਼ਾ ਮੇਰੇ ਨਾਲ ਖੜੀ ਜਾਂਦੀ ਉਹਨਾਂ ਦੇ ਸਾਥ ਦੇ ਨਾਲ ਤੇ ਜਿਹੜਾ ਸਿਟੀ ਹਾਲ ਕਪੂਥਲਾ ਜਿਹੜਾ ਵਾ ਉਹਦੇ ਬਾਦ ਲਗਾਇਆ ਗਿਆ ਵਾ ਮੈਂ ਹਮੇਸ਼ਾ ਤੋਂ ਜਿਹੜਾ ਮੇਰਾ ਮੋਟਿਵ ਰਿਹਾ ਵਾ ਬਲੱਡ ਡੋਨੇਸ਼ਨ ਕੈਂਪ ਦਾ ਕਿ ਆਪਾਂ ਜਦੋਂ ਆਪਣੇ ਪਰਵਾਸ ਤੇ ਕਿਸੇ ਤੇ ਭੀੜ ਪੈਂਦੀ ਆ ਆਪਾਂ ਲੋਕ ਇੰਦਰ ਉੰਦਰ ਅਪਰੋਚ ਕਰਦੇ ਆ ਕਿ ਸਾਨੂੰ ਖੂਨ ਦੀ ਲੋੜ ਵਾ ਪਰ ਆਪਾਂ ਕਦੀ ਆਪਣੇ ਅੰਦਰ ਇਹ ਝਾਤੀ ਮਾਰਦੇ ਆ ਕਿ ਜਦੋਂ ਆਪਣੇ ਤੇ ਕੋਈ ਭੀੜ ਪੈਂਦੀ ਆ ਆਪਾਂ ਕਹਿੰਦੇ ਬਲੱਡ ਦੀ ਲੋੜ ਆ ਜੇ ਆਪਾਂ ਬਲੱਡ ਡੋਨੇਟ ਕਰਾਂ ਇਹ ਤੇ ਹੈ ਨਹੀਂ ਆ ਕਿ ਆਪਾਂ ਆਵਾਜ਼ ਦੇ ਦਈਏ ਕਿ ਸਾਡਾ ਖੂਨ ਚਾਹੀਦਾ ਤੇ ਉਹ ਅਵੇਲੇਬਲ ਹੋ ਜਵੇ ਜੇ ਜਿੰਨੀਆਂ ਵੀ ਜਗ੍ਹਾ ਦੇ ਉੱਤੇ ਬਲੱਡ ਜਿਹੜਾ ਵਾ ਇਹ ਰੱਖਿਆ ਜਾਂਦਾ ਵਾ ਉਸ ਤੇ ਬਲੱਡ ਅਵੇਲੇਬਲਤੀ ਹੋਊਗੀ ਤਾਂ ਹੀ ਉਹ ਵੀ ਦੇਣਗੇ ਸੋ ਸਾਰਿਆਂ ਨੂੰ ਬੇਨਤੀ ਆ ਡਰ ਨੂੰ ਖਤਮ ਕਰਕੇ ਆਪਣੇ ਉੱਤੇ ਪ੍ਰਵਾਹ ਦੇ ਤੇ ਜੋ ਭੀੜ ਪੈਂਦੀ ਉਹਦੀ ਡਰ ਦਾ ਸੋਚ ਕੇ ਇਹਦਾ ਖੂਨ ਜਿਹੜਾ ਵਾ ਉਹਨੂੰ ਡੋਨੇਟ ਕਰਿਆ ਕਰੋ ਵਕਤ ਤੋਂ ਵਕਤ ਆਪਣੇ ਆਲੇ ਦੁਆਲੇ ਵੀ ਗਿਆ ਕਰੋ ਅੱਜ ਮੈਂ ਦੇਖੋ ਬਤੌਰ ਹਲਕਾ ਸੇਵਾਦਾਰ ਜਿਹੜਾ ਬਲੱਡ ਪਹਿਲਾਂ ਆਪ ਡੋਨੇਟ ਕੀਤਾ ਨਾਲ ਮੇਰੇ ਮੇਰੇ ਸਾਥੀਆਂ ਨੇ ਡੋਨੇਟ ਕੀਤਾ ਅਸੀਂ ਲੋਕਾਂ ਨੂੰ ਵੀ ਐਗਜ਼ਾਮਪਲ ਦਿੰਦੇ ਆ ਕਿ ਅਸੀਂ ਆਪ ਵੀ ਡੋਨੇਟ ਕਰਾਂਗੇ ਤਾਂ ਹੀ ਕਿਸੇ ਨੂੰ ਕਵਾਂਗੇ ਸੋ ਲੋਕਾਂ ਨੂੰ ਅਪੀਲ ਆ ਵੱਧ ਤੋਂ ਵੱਧ ਕਹੋ ਬਲੱਡ ਡੋਨੇਟ ਕਰੋ ਤਾਂ ਕਿ ਤੁਹਾਡੇ ਜਿੱਥੇ ਕੋਈ ਕਿਸੇ ਦੇ ਕੰਮ ਆਵੇ Aduh, mana? Nanti. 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 ਸਾਹ ਨਹੀਂ ਗਈ ਮੇਰੀ ਹਮੇਸ਼ਾ ਤੋਂ ਸੋਚ ਰਹੀ ਆ ਕਿ ਲੀਡ ਫਰਮ ਦਾ ਫਰੰਟ ਕਰਾਂ ਕਿਉਂਕਿ ਜੇ ਮੈਂ ਕਿਸੇ ਨੂੰ ਕਹਾਂਗਾ ਕਿ ਤੁਸੀਂ ਬਲੱਡ ਡੋਨੇਟ ਕਰੋ ਕਿਸੇ ਤੋਂ ਉਮੀਦ ਰੱਖਾਂਗਾ ਉਹ ਕਹਿਣਗੇ ਆਪਾਂ ਕੀ ਕਰਦੇ ਆ ਕਿਉਂਕਿ ਲੀਡਰਾਂ ਬਤੀ ਲੋਕਾਂ ਦੀ ਜਿਹੜੀ ਆ ਭਾਵਨਾਵਾਂ ਬਣ ਚੁੱਕੀਆਂ ਵਾਂ ਕਿ ਇਹ ਜਿਹੜੇ ਆਮ ਲੋਕਾਂ ਦਾ ਖੂਨ ਚੂਸਦੇ ਆ ਸੋ ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਆ ਕਿ ਲੋਕਾਂ ਦੇ ਇਸ ਚੰਗੇ ਉਪਰਾਲੇ 'ਚ ਆਪਣੀ ਜਿਹੜਾ ਵਾ ਸੇਵਾਵਾਂ ਨਿਭਾਵਾਂ ਪੰਜਵੇਂ ਵਿਸ਼ਾਲ ਖੂਨਦਾਨ ਕੈਂਪ ਦੀ ਸ਼ੁਰੂਆਤ ਵੀ ਜਿਹੜੀ ਆ ਮੇਰੇ ਵੱਲੋਂ ਖੂਨਦਾਨ ਕਰਕੇ ਦੀਲੀ ਕੀਤੀ ਗਈ ਹੈ ਜਿਹਦੇ ਵਿੱਚ ਸਾਡੇ ਨਾਲ ਹਨੀਜੀ ਵੀ ਬੈਠੇ ਨੇ ਇਹਨਾਂ ਨੇ ਵੀ ਜਿਹੜੇ ਹਮੇਸ਼ਾ ਵਾਂਗੂ ਨਾਲ ਬਲੱਡ ਡੋਨੇਟ ਕੀਤਾ ਨਿਸ਼ਾਨ ਜੀ ਬੈਠੇ ਨੇ ਰਵੀ ਠਾਕੁਰ ਜੀ ਬੈਠੇ ਨੇ ਸਾਰੇ ਜਿਹੜੇ ਹੋਰ ਵੀ ਸੱਜਣ ਆ ਕੇ ਬੈਠੇ ਨੇ ਉਹਨਾਂ ਨੇ ਵੀ ਬਲੱਡ ਡੋਨੇਟ ਕਰਦਾ ਵਾ ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਬਲੱਡ ਕੈਂਪ ਹੁੰਦਾ ਇਹ ਕੈਨਾ ਸੋਖਾ ਹੁੰਦਾ ਸਾਡੇ ਤੋਂ ਬੜੀਆਂ ਯੋਜਨਾਵਾਂ ਬਣਾਈਆਂ ਜਾਂਦੀਆਂ ਬੜੀਆਂ ਚੀਜ਼ਾਂ ਜਿਹੜੀਆਂ ਬਲੱਡ ਕੈਂਪ ਨੂੰ ਸਫਲ ਕਰਨ ਲਈ ਕੀਤੀਆਂ ਜਾਂਦੀਆਂ ਪਰ ਇਹ ਸਫਲ ਤਾਂ ਹੀ ਹੁੰਦਾ ਜੇ ਡੋਨਰ ਆ ਕੇ ਬਲੱਡ ਦੇਣਗੇ ਕਿਉਂਕਿ ਆਪਾਂ ਲੋਕ ਖੋਚਦੇ ਆ ਕਿ ਸਾਨੂੰ ਜਿਹੜਾ ਵਕਤ ਦੀ ਸਮਾਂ ਆਵੇ ਬਲੱਡ ਦੀ ਲੋੜ ਪਵੇ ਤਾਂ ਜਲਦੀ ਮਿਲ ਜਾਵੇ ਉਹ ਜਲਦੀ ਤਾਂ ਹੀ ਮਿਲੇਗਾ ਜੇ ਆਪਾਂ ਜਿਹੜਾ ਵਾ ਬਲੱਡ ਡੋਨੇਟ ਕਰਾਂਗੇ ਆਪਾਂ ਇਹ ਤਾਂ ਕਹਿੰਦੇ ਆ ਸਾਡੇ ਪ੍ਰਵਾਸ ਤੇ ਜਿਹੜੀ ਭੀੜ ਪੈਂਦੀ ਆ ਉਹ ਬਲੱਡ ਮਿਲੇ ਪਰ ਆਪਾਂ ਡਰਦੇ ਆ ਖੁਦ ਬਲੱਡ ਦੇਣ ਤੋਂ ਸੋ ਸਾਰਿਆਂ ਨੂੰ ਬੇਨਤੀ ਆ ਵੱਧ ਚੜ ਕੇ ਬਲੱਡ ਡੋਨੇਟ ਕਰਨ ਦੀ ਸਿਟੀ ਹਾਲ ਦੇ ਬਾਹਰ ਪਹੁੰਚੋ ਫੂਲਦਾਨ ਕੈਂਪ ਸ਼ੁਰੂ ਹੋ ਚੁਕਿਆ ਵਾ ਮੇਰੀ ਟੀਮ ਸਾਰੀ ਇੱਥੇ ਪਹੁੰਚੀ ਹੋਈ ਆ ਮੇਰੀ ਧਰਨ ਪਤਨੀ ਨਿਹਾਰਾ ਰਾਜਪੂਤ ਸੇ ਪਹੁੰਚੀ ਆ ਮੇਰੇ ਭਾਬੀ ਜੀ ਹੁਣੇ ਪਹੁੰਚੇ ਆ ਰੂਬੀ ਭਾਬੀ ਜੀ ਪਹੁੰਚੇ ਆ ਨੀਦਪੁਰ ਭਾਬੀ ਜੀ ਪਹੁੰਚੇ ਆ ਵੱਡੇ ਭਰਾ ਸ਼ੋਕ ਸ਼ਰਮਾ ਜੀ ਪਹੁੰਚੇ ਆ ਮਨਜੀਤ ਕਾਲਾ ਜੀ ਪਹੁੰਚੇ ਆ ਬੜੇ ਅਪਰਾਨਾ ਬੋਲੇ ਸੋ ਪੂਰਾ ਨਾਮ ਨਾ ਪੂਰਾ ਨਾਮ ਪੂਰਾ ਨਾ ਪੂਰਾ ਮਾਜਿੰਦ ਜੀ ਸ਼ਿਮੰਦਰ ਦੇ ਸੇਵਾਵਾਂ ਨਿਭਾ ਰਹੇ ਨੇ ਉਹ ਇੱਥੇ ਪਹੁੰਚੇ ਆ ਸ਼ਨੀ ਦੇ ਮੰਦਿਰ ਤੇ ਸ਼ਨੀ ਦੇ ਮੰਦਿਰ ਦੀਆਂ ਸਵਾਵਾਂ ਨਿਭਾ ਰਹੇ ਤੇ ਗਿੰਦੇ ਲਵਲੀ ਜੀ ਰਾਜ ਵੀ ਫੋਕਸ ਆ ਜੋ ਦੁਆਬਾ ਬਲੱਡ ਬੈਂਕ ਵੀ ਨੇ ਇਹ ਵੀ ਆਪਣਾ ਇੱਥੇ ਹਮੇਸ਼ਾ ਦੇ ਮਗ ਸਾਥ ਦਿੰਦੇ ਨੇ ਹਾਜਰ ਨੇ ਕੁਲਦੀਪ ਗਧਿਰ ਮੇਰਾ ਛੋਟਾ ਵੀਰ ਉਹ ਵੀ ਇੱਥੇ ਆ ਜਾਂਦੇ ਨੇ ਸੁਰਿੰਦਰ ਜੀ ਪਹੁੰਚੇ ਨੇ ਉਹਨਾਂ ਦਾ ਬਹੁਤ ਬਹੁਤ ਧੰਵਾਦ ਸਾਡੀ ਐਡਵਰਟਾਈਜ਼ਮੈਂਟ ਵੀ ਕਰ ਰਹੇ ਬਹੁਤ ਧੰਵਾਦ ਪਾਬਾ ਜੀ ਪੂਰਾ ਨਾ ਬੋਲ ਦੋ ਜੀ ਠੀਕ ਹੈ ਓਪੀ ਖੰਨਾ ਜੀ ਜੋ ਹਮੇਸ਼ਾ ਸਮਾਜ ਦੇ ਕੰਮਾਂ ਦੇ ਵਿੱਚ ਸਰਗਰਮ ਰਹਿੰਦੇ ਆ ਨਾਲ ਨਾਲ ਅਜੇ ਜੀ ਸਾਡੇ ਛੋਟੇ ਭਰਾਓ ਮੇਰੀ ਟੀਮ ਦੇ ਮੈਂਬਰ ਨੇ ਪਹੁੰਚੇ ਨੇ ਮੰਨਾ ਜੀ ਪਹੁੰਚੇ ਨੇ ਬਲੱਡ ਡੋਨੇਟ ਕਰਨ ਜੋ ਮੇਰੇ ਪ੍ਰਾਨੇ ਸਾਥੀ ਨੇ ਇਕੱਠੇ ਅਸੀਂ ਜਿਹੜੇ ਆ ਪੜੇ ਆ ਕੈਮਰੇ ਦੇ ਪਿੱਛੇ ਮੇਰੇ ਵੱਡੇ ਭਰਾ ਸਤਿਕਾਰਯੋਗ ਮਹਿੰਦਰ ਭਾਈ ਕਿਉਂਕਿ ਪਿੱਛੇ ਦੇਖਣਾ ਥੋੜਾ ਜਿਹਾ ਮੁਸ਼ਕਲ ਹੁੰਦਾ ਵਾ ਸਾਡੇ ਆਸ਼ੀਰਵਾਦ ਦੇਣ ਲਈ ਪਹੁੰਚੇ ਮਹਿੰਦਰ ਭਾਜੀ ਇਹਨਾਂ ਦਾ ਧੰਵਾਦ ਆ ਕੈਮਰੇ ਦੇ ਪਿੱਛੇ ਹਮੇਸ਼ਾ ਰਹਿਣ ਵਾਲਾ ਛੋਟਾ ਭਰਾ ਸੁਮਿਤ ਕਪੂਰ ਜੋ ਮੈਨੂੰ ਅੱਗੇ ਰੱਖਦਾ ਮੇਰੀ ਆਵਾਜ਼ ਨੂੰ ਬੁਲੰਦ ਕਰਦਾ ਛੋਟਾ ਭਰਾ ਜੈ ਚਾਵਲਾ ਜੋ ਹਮੇਸ਼ਾ ਮੇਰੀ ਆਵਾਜ਼ ਬੁ ਮੀਡੀਆ ਤੋਂ ਚੋਪੜਾ ਜੀ ਆਏ ਨੇ ਪੱਟੀ ਸਾਹਿਬ ਆਏ ਨੇ ਨਾਲ ਦੀ ਨਾਲ ਹੋਰ ਸਾਥੀ ਜਿਹੜੇ ਆਏ ਨੇ ਉਹਨਾਂ ਸਾਰਿਆਂ ਧੰਮਵਾਦ ਆ ਸਾਰੇ ਵੱਦ ਚੜ ਕੇ ਪਹੁੰਚੋ ਖੂਨਦਾਨ ਕੈਂਪ ਦਾ ਹਿੱਸਾ ਬਣੋ ਬਹੁਤ ਬਹੁਤ ਧੰਮਵਾਦ ਸਾਰਿਆਂ ਦਾ ਹਮੇਸ਼ਾ ਸਾਥ ਦੇਣਾ ਆਵਾਜ਼ ਮੋੜੋਗੇ ਨਹੀਂ ਚਿਹਰਾ ਘੇਦੇ ਫੋਟੋ ਕਰਦੇ ਫੋਟੋ ਕਰਨੀ ਜੋ ਚੋਪੜਾ ਜਿਹਨਾਂ ਨੂੰ ਬਣਾਉਂਦੇ ਹਨ ਉਹਨਾਂ ਨੂੰ